ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮਾਲਚੱਕ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ ਚੋਂ ਪਹਿਲਾਂ ਵੀ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਬਹੁਤ ਟੌਪ ਦੀ ਵੱਡੀ ਐਚ ਐਫ ਵੈੜ ਸੇਲ ਕਰਨੀ ਆ, ਤਕਰੀਬਨ ਚਾਲੀ ਲੀਟਰ ਵਾਲੀ ਦੱਸਦੇ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਹੁਣਾਂ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸੋਨੂ ਭਾਜੀ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਮਿਹਰਬਾਨੀ, ਤੁਹਾਡਿਆਂ ਦਾ ਸਵਾਗਤ ਕਰਦਾ। ਮੇਰਾ ਨਾਮ ਬਲਵਿੰਦਰ ਸਿੰਘ ਸਾਨੋ ਕੁੰਦਨ ਸਿੰਘ, ਪਿੰਡ ਮਾਲਚੱਕ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ।
ਜੀ
ਮੈਂ ਜੋ ਗਾਂ ਵਾਂ, ਘਰੇਲੂ ਗਾਂ ਲਈ ਹੋਈ ਹੈ, ਫਾਰਮ ਦੀ ਵੱਛੀ ਪਾਲੀ ਹੋਈ ਹੈ।
ਠੀਕ ਹੈ ਜੀ।
ਇਹਦੀ ਮਾਂ ਦੇ ਥੱਲੇ ਘੱਟੋ ਘੱਟ ਪੰਤਾਲੀ ਕਿਲੋ ਦੁੱਧ ਸੀ, ਉਹਦੀ ਵੱਛੀ ਇਹ ਪਾਲੀ ਹੈ, ਫਾਰਮ ਦੀ ਵੱਛੀ ਲੈ ਕੇ ਪਾਲੀ ਹੋਈ ਆ।
ਜੀ।
ਇਹ ਟਾਈਮ ਇਹਦੇ ਥੱਲੇ ਪੰਜੀ ਲੀਟਰ ਦੁੱਧ ਆ, ਬਾਰਾਂ ਦਿਨ ਸੂਈ ਦੇ ਹੋਏ, ਇੱਕ ਤਰੀਕ ਦੀ। ਵੱਛੇ ਦਾ ਨਾੜੂਆ ਨਾਲ ਹੈ, ਕੋਈ ਚੈੱਕ ਕਰ ਸਕਦਾ।
ਠੀਕ ਆ,
ਮਸ਼ੀਨੀ ਚਵਾਈ ਆ, ਮੇਰਾ ਵੀਰ ਜਿਸ ਤਰ੍ਹਾਂ ਮਰਜ਼ੀ ਕੋਈ ਆ ਕੇ ਤਸੱਲੀ ਕਰ ਸਕਦਾ। ਪੈਂਤੀ ਤੋਂ ਬਾਹਰ ਦੁੱਧ ਦਊਗੀ, ਪੈਂਤੀ ਤੋਂ ਚਾਲੀ ਹੋ ਸਕਦਾ।
ਠੀਕ ਆ ਜੀ,
ਮੈਂ ਪੈਂਤੀ ਦੀ ਗਾਰੰਟੀ ਦੇ ਕੇ ਦਿੰਦਾ ਵੀ ਪੈਂਤੀ ਦੀ ਇਹ ਦੁੱਧ ਦਊਗੀ।
ਠੀਕ ਆ। ਫੋਨ ਨੰਬਰ ਦੱਸ ਦੀ ਜੀ ਆਪਣਾ।
ਫੋਨ ਨੰਬਰ ਅਠਾਨਵੇਂ ਅੱਠ ਸੌ ਤਿਰਾਸੀ ਬਾਰਾਂ ਪੰਜ ਇਕੱਤੀ।
ਠੀਕ ਹੈ ਜੀ। ਤੇ ਸੂਆ ਸੂਆ ਇਹਦਾ ਕਿੰਨਾ ਵਾ?
ਜੇ ਵੀ ਵੀਰ ਸੂਆ ਪਹਿਲਾ ਵੀਰੇ, ਸਰਦੀ ਪਹਿਲੇ ਸੂਏ ਆ।
ਪਹਿਲਾ ਹੀ ਸੂਆ। ਠੀਕ ਆ, ਤੋਰੀਏ ਖੋਲ ਲਓ ਇਹਨੂੰ, ਬਾਹਰ ਲੈ ਆਓ ਜੀ। ਆਹ ਵੇਖੋ ਜੀ, ਕੱਦ ਕਾਠ ਵੈੜ ਦਾ ਵੇਖੋ ਜੀ, ਪੂਰਾ ਵੱਡਾ ਵਾ ਤੇ ਹੋ ਸਕਦਾ ਦੰਦਾਂ 'ਚ ਹੀ ਹੋਵੇ, ਦੰਦ ਨਹੀਂ ਚੈੱਕ ਕੀਤੇ ਹਨਾ। ਬਾਕੀ ਫੇਸ ਕੁਆਲਿਟੀ ਵੇਖੋ, ਪੂਰੀ ਵੱਡੀ ਆ ਜੀ, ਫਾਰਮ ਵਾਲੀ ਵੱਡੀ ਵੈੜ ਆ, ਸੂਈ ਬਿਲਕੁਲ ਤਾਜ਼ੀ ਆ। ਆ ਜਾਓ, ਆ ਵੇਖੋ ਜੀ, ਕੱਦ ਕਾਠ ਵੈੜ ਦਾ ਚੈੱਕ ਕਰੋ ਜੀ, ਬਹੁਤ ਹੀ ਸੋਹਣੀ ਸੁਨੱਖੀ ਚੰਗੀ ਕੁਆਲਿਟੀ ਵਾਲੀ ਆ ਜੀ, ਮੂੰਹੋਂ ਬੋਲਦੀ ਆ ਜੀ ਵੈੜ। ਲੇਵਾ ਚੈੱਕ ਕਰੋ ਜੀ, ਮੁੱਠੀ ਦੀ ਚਵਾਲ ਆ, ਥਣ ਲੱਗਾ ਜੀ। ਬਾਕੀ ਆ
ਅੱਗੇ ਵੀ ਪਹਿਲਾਂ ਗਾਂ ਵੇਚੀ ਹੋਈ ਆ, ਕੋਈ ਤਸੱਲੀ ਕਰਨੀ ਹੋਵੇ ਵੀਰ ਦਾ ਟੈਲੀਫੋਨ ਨੰਬਰ ਹੈਗਾ।
ਹਾਂਜੀ ਜੀ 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 ਠੀਕ ਆ।
ਗਰੰਟੀ ਨਾਲ ਗਾਂ ਦਿੱਤੀ ਹੋਈ ਆ ਤੇ ਗਰੰਟੀ ਨਾਲ ਚੈੱਕ ਕਰ ਸਕਦਾ ਹੈਨਾ।
ਐਨੂੰ ਫੇਸ ਘੁਮਾਇਓ, ਐਨੂੰ ਘੁਮਾਇਓ ਭਾਜੀ ਮਾੜੀ ਜੀ, ਰੁਕ ਜਾਓ। ਆ ਵੇਖੋ, ਕਰੋ ਚੈੱਕ ਜੀ, ਜਾਣ ਤੋਂ ਲੈ ਜਾਓ, ਆਰਾਮ ਜੇ ਨਾਲ ਲੈ ਜਾਓ, ਡਰਦੀ ਆ ਥੋੜੀ ਸਾਡੇ ਤੋਂ। ਹਾਂਜੀ, ਠੰਡੀ ਧੀਰੀ ਬਿਲਕੁਲ ਜੀ
ਗਾਂ ਸੀਲ ਆ, ਠੰਡੀ ਧੀਰੀ ਆ, ਮਸ਼ੀਨੀ ਚਵਾਈ ਆ।
ਜੀ।
ਜੇ ਵੀ ਮੇਰੇ ਵੀਰ ਨੇ ਖੜਨੀ ਹੋਵੇ ਤਿੰਨ ਚਾਰ ਪੰਜ ਛੇ ਡੰਗ ਤਰ੍ਹਾਂ ਮਰਜ਼ੀ ਚੋ ਸਕਦਾ।
ਠੀਕ ਹੈ ਜੀ।
ਹਾਂ,
ਤੇ ਮਗਰ ਆਹ ਵਛਾ ਜੀ ਇਹਦੇ, ਆਹ ਵਛਾ ਜੀ,
ਮਗਰ ਇਹਦੇ ਵੱਛਾ ਬਾਰਾਂ ਬਾਰਾਂ ਦਿਨ ਦੇ ਸੂਈ ਨੂੰ ਹੋਵੇ।
ਬਾਰਾਂ ਦਿਨ ਹੋ ਗਏ।
ਹਾਂਜੀ,
ਠੀਕ ਹੈ ਜੀ। ਬਾਕੀ ਥਣਾ ਥੁਣਾ ਦੀ ਓਕੇ ਸਾਰੀ?
ਓਕੇ ਓਕੇ ਭਾਜੀ, ਉਸੀ ਦੀ ਗਰੰਟੀ, ਥਣ ਦੀ ਗਰੰਟੀ ਆ, ਜੇਰ ਦੀ ਗਰੰਟੀ ਆ।
ਠੀਕ ਆ,
ਮੈਂ ਤੇ ਕੱਲ ਕੱੜ ਸ਼ੁਰੂ ਹੋਇਆ।
ਠੀਕ ਆ।
ਤੇ ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਹਾਂ ਜੀ। ਆ ਮੁੱਲ ਭਾਈ ਇੱਕ ਇੱਕ ਅੱਸੀ ਪਚਾਸੀ ਕਹੀਏ, ਮੈਂ ਇੱਕ ਬਹੱਤਰ ਦੀ ਹਾਂ ਨਾ ਦੇਣੀ ਹੈ।
ਇੱਕ ਬਹੱਤਰ ਦੀ, ਇੱਕ ਬਹੱਤਰ ਜੇ ਛੋਟ ਛਾੜ ਕਰ ਦੋਗੇ?
ਉੱਨੀ ਇੱਕੀ ਕਰ ਸਕਦਾ ਜੀ, ਬਾਹਲਾ ਨਹੀਂ, ਥੋੜਾ ਬਹੁਤਾ।
ਥੋੜੀ ਬਹੁਤੀ ਹੋ ਜਾਊਗੀ ਹਨਾ। ਬਾਕੀ ਕੋਲ ਕੋਲ ਆਵੇ ਕੋਈ ਨਿੰਦਦਾ ਨਹੀਂਗਾ ਵੀ ਚੰਗੀ ਪੂਛ ਫੜਿਓ ਮਾੜੀ ਜੀ ਵੀ ਚੰਗੀ ਆ ਵੈੜ, ਬਹੁਤ ਹੀ ਸੋਹਣੀ ਆ, ਕੱਦ ਕਾਠ ਵੀ ਪੂਰਾ ਵੱਡਾ ਵਾ, ਬੇਲ ਦੀ ਵੀ ਕਾਫੀ ਲੰਮੀ।
ਚੱਡਾ ਦੇਖ ਸਕਦਾ ਤੇਰੇ।
ਲਓ ਜੀ, ਬਾਕੀ ਕੱਦ ਕਾਠ ਵੀ ਚੈੱਕ ਕਰ ਲਿਆ, ਫੇਸ ਕੁਆਲਿਟੀ ਬਹੁਤ ਚੰਗੀ ਆ ਵੈੜ ਦੀ, ਸੋਹਣੀ ਸੁਨੱਖੀ ਆ। ਇੱਕ ਬਹੱਤਰ ਦੀ ਦੇਣੀ ਆ, ਉਹ ਚੋਂ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਠੀਕ ਆ, ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਵੀਰ ਜੀ, ਹੋਰ ਜੇ ਵੀ ਕਿਸੇ ਮੇਰਾ ਵੀਰ ਆ ਸਕਦਾ, ਦੋ ਤਿੰਨ ਚਾਰ ਪੰਜ ਦਿਨ ਡੰਗ ਨਹੀਂ ਦਿਨ ਚੁਆਈ ਕਰ ਸਕਦਾ ਕੋਈ ਵੀ ਕਿਸੇ ਕਿਸਮ ਦੀ।
ਠੀਕ ਆ, ਤੇ ਆ ਵੱਛੀ ਵੀ ਦੇ ਦੇਣੀ ਹੈ ਜੀ?
ਇੱਕ ਵਛੀ ਆ, ਨੌ ਮਹੀਨੇ ਦੀ ਆ, ਪੈਂਤੀ ਹਜ਼ਾਰ ਰੁਪਏ ਦਾ ਮੁੱਲ ਆ ਜਿਹੜਾ ਇੱਕੀ ਜ਼ੀਰੋ ਪੈਂਤੀ ਦੀ ਆਪ ਆ, ਕੋਈ ਲੈ ਸਕਦਾ ਇਹਨੂੰ।
ਠੀਕ ਆ, ਵੀ ਹੁਣ ਪੈਂਤੀ ਹਜ਼ਾਰ ਦੀ ਦੇ ਦੇਣੀ ਹੈ, ਨੌ ਮਹੀਨਿਆਂ ਦੀ ਹੋਈ, ਅੱਜ ਹੀਟ ਚ ਆਈ ਹੈ।
ਪੈਂਤੀ ਹਜ਼ਾਰ ਦੀ ਦੇਣੀ ਆ, ਹੀਟ ਚ ਆਈ ਹੈ ਜੀ।
ਠੀਕ ਆ, ਸਹੀ ਆ।
ਹਾਂਜੀ,
ਤੇ ਐਡਰੈਸ ਇੱਕ ਵਾਰ ਫੇਰ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਬਲਵਿੰਦਰ ਸਿੰਘ ਸਨ ਆਫ ਕੁੰਦਨ ਸਿੰਘ, ਪਿੰਡ ਮਾਲਚੱਕ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ।
ਠੀਕ ਹੈ ਜੀ, ਲਾ ਲਿਓ ਫੋਨ। ਇੱਕ ਹੀ ਵੈੜ ਆ ਸੂਈ ਸਵਾਈ ਤੇ ਇੱਕ ਛੋਟੀ ਵੱਛੀ ਆ, ਖੀਰੀ ਵੱਛੀ ਅਜੇ ਨੌ ਮਹੀਨਿਆਂ ਦੀ, ਤੇ ਉਹ ਵੀ ਸੇਲ ਕਰਨੀ ਆ। ਲਾਇਓ ਫੋਨ, ਵੀਡੀਓ ਸ਼ੇਅਰ ਕਰ ਦਿਓ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਓ। ਧੰਨਵਾਦ ਜੀ।